ਗੁਰਮੁਖੋ ਨਹੀਂ ਮਿਲਣਾ। ਜਿਸ ਤਰ੍ਹਾਂ ਕਿ ਗੁਰਦੇਵ ਸਿੰਘ ਕਾਉਂਕੇ ਦੀ ਸ਼ਹੀਦੀ ਹੋਈ ਆ, ਇਹਨਾਂ ਦੀ ਸ਼ਹੀਦੀ ਜਿਹੜੇ ਕਰਨ ਵਾਲੇ ਪੁਲਿਸ ਮੁਲਾਜ਼ਮ ਆ, ਪੁਲਿਸ ਅਫਸਰ ਆ, ਇਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਦੀ ਤੇ ਮੌਤ ਹੋ ਗਈ ਆ। ਆਪਾਂ ਹੁਣ ਸਜ਼ਾ ਕਿਹਨੂੰ ਦਵਾਵਾਂਗੇ? ਪਰ ਜਿਹੜੇ ਰਹਿੰਦੇ ਆ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਸਾਨੂੰ ਜਿਹੜਾ ਕੌਮੀ ਤਿਰੰਗਾ, ਵਾਹਿਗੁਰੂ ਕੌਮੀ ਝੰਡਾ ਜਿਹੜਾ, ਉਹਦੇ ਥੱਲੇ ਸਾਨੂੰ ਇਕੱਤਰਤਾ ਕਰਕੇ ਤੇ ਜਿਹੜਾ ਕੌਮ ਦਾ ਜਥੇਦਾਰ ਉਹਦੀ ਸ਼ਹੀਦੀ ਦਾ ਹੱਕ ਲੈਣ ਵਾਸਤੇ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਸਾਨੂੰ ਇਕੱਤਰਤਾ ਜ਼ਰੂਰ ਕਰਨਾ ਚਾਹੀਦਾ, ਲਾਮਬੰਦ ਹੋਣਾ ਚਾਹੀਦਾ ਜੀ।
SGPC ਨੇ 5 ਮੈਂਬਰੀ ਹੁਣ ਕਾਨੂੰਨੀ ਕਮੇਟੀ ਬਣਾਈ ਆ, ਕਹਿ ਰਹੇ ਨੇ ਕਿ ਉਹਨਾਂ ਨੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਤੇ ਨਾ ਉਹ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ। ਇਹ ਕਮੇਟੀ ਜਿਹੜੀ ਆ ਇਹ ਬਾਦਲ ਪਰਿਵਾਰ ਦੀ ਆ, ਬਾਦਲ ਦੇ ਜਥੇਦਾਰ ਆ। ਜੋ ਬਾਦਲ ਵੱਲੋਂ ਇਹਨਾਂ ਨੂੰ ਆਦੇਸ਼ ਆਵੇਗਾ ਉਸੇ ਤਰ੍ਹਾਂ ਇਹ ਆਪਣੀ ਕਾਰਵਾਈ ਕਰਦੇ ਆ। ਨਾਲੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਤੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀ ਆ। ਜਿਸ ਤਰ੍ਹਾਂ ਕਿ ਆਮ ਰੌਲਾ ਪੈਂਦਾ ਕਿ 328 ਸਰੂਪ ਆ, 328 ਸਰੂਪਾਂ।